ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਜਿਹੜੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਕਿ ਝੋਨੇ ਦੇ ਉੱਪਰ ਜਿਹੜਾ ਅੱਠ ਸੌ ਰੁਪਈਆ ਬੋਨਸ ਆ, ਉਹ ਕਿੰਨੀ ਤਰੀਕ ਨੂੰ ਮਿਲਣ ਜਾ ਰਿਹਾ ਤੇ ਕਿਹੜੇ ਕਿਸਾਨਾਂ ਨੂੰ ਜਿਹੜਾ ਮਿਲੇਗਾ, ਉਹਦੇ ਬਾਰੇ ਜਾਣਕਾਰੀ ਸ਼ੇਅਰ ਕਰਨੀ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਘੰਟੀ ਨੂੰ ਦਬਾ ਲਿਓ, ਤਾਂ ਕਿ ਜਦੋਂ ਵੀ ਕੋਈ ਗੌਰਮੈਂਟ ਵੱਲੋਂ ਸਕੀਮ ਆਉਂਦੀ ਜਾਂ ਫਿਰ ਆਪਾਂ ਕੋਈ ਖੇਤੀਬਾੜੀ ਦੀ ਵੀਡੀਓ ਅਪਲੋਡ ਕਰਦੇ ਹਾਂ, ਉਹਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਕਿਉਂਕਿ ਕਈ ਵਾਰ ਵੀਰ ਚੈਨਲ ਨੂੰ ਸਬਸਕ੍ਰਾਈਬ ਤਾਂ ਕਰ ਲੈਂਦੇ, ਪਰ ਜਿਹੜੀ ਬੈਲ ਘੰਟੀ ਨਹੀਂ ਦਬਾਉਂਦੇ, ਉਹਦੇ ਕਰਕੇ ਜਿਹੜੀ ਵੀਡੀਓ ਕਈ ਵਾਰ ਉਹਨਾਂ ਨੂੰ ਲੇਟ ਮਿਲਦੀ ਤੇ ਉਸ ਟਾਈਮ 'ਤੇ ਕਈ ਵਾਰ ਜਿਹੜੀ ਡੇਟ ਆ ਉਹ ਥੋੜ੍ਹੀ ਰਹਿ ਜਾਂਦੀ ਜਾਂ ਫਿਰ ਡੇਟ ਲੰਘ ਜਾਂਦੀ ਆ। ਤਾਂ ਇਸ ਲਈ ਬੈਲ ਘੰਟੀ ਜ਼ਰੂਰ ਦਬਾਇਆ ਕਰੋ, ਤਾਂ ਕਿ ਜਦੋਂ ਵੀ ਕੋਈ ਵੀਡੀਓ ਆਵੇ ਤੁਹਾਡੇ ਤੱਕ ਪਹੁੰਚ ਸਕੇ। ਚਾਹੇ ਵੇਖਣੀ ਚਾਹੇ ਨਾ ਵੇਖਣੀ, ਉਹ ਤੁਹਾਡੀ ਮਰਜ਼ੀ, ਪਰ ਤੁਹਾਨੂੰ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਜਲਦੀ ਮਿਲ ਜਾਇਆ ਕਰੂਗਾ। ਇਹਦੇ ਨਾਲ ਤੁਸੀਂ ਕਿਸੇ ਸਕੀਮ ਦਾ ਜਿਹੜਾ ਲਾਭ ਆਸਾਨੀ ਨਾਲ ਲੈ ਸਕਦੇ ਜੀ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਅੱਠ ਸੌ ਰੁਪਈਏ ਦੀ ਬੋਨਸ ਵਾਲੀ ਜਿਹੜੀ ਗੱਲ ਆ ਸਾਹਮਣੇ ਨਿਕਲ ਕੇ ਆ ਰਹੀ ਆ, ਉਹ ਕਿਹੜੇ ਕਿਸਾਨਾਂ ਨੂੰ ਮਿਲੂਗਾ। ਵੈਸੇ ਆਪਾਂ ਜਾਣਦੇ ਇਸ ਵਾਰ ਜੇਕਰ ਗੱਲ ਕਰੀਏ ਝੋਨਿਆਂ ਦੇ ਝਾੜ ਵੀ ਘੱਟ ਆਏ ਆ ਅਤੇ ਜਿਹੜੇ ਬਾਸਮਤੀਆਂ ਨੇ ਵੀ ਕਾਫੀ ਜ਼ਿਆਦਾ ਕਿਸਾਨ ਵੀਰਾਂ ਨੂੰ ਰਗੜਾ ਲਾਇਆ। ਅਤੇ ਅੱਗੇ ਜਿਹੜੀ ਕਣਕਾਂ ਦੀ ਬਿਜਾਈ ਦੀ ਗੱਲ ਕਰੀਏ ਤਾਂ ਕਣਕਾਂ ਦੇ ਵਿੱਚ ਵੀ ਕਿਸਾਨ ਵੀਰਾਂ ਨੂੰ ਇਸ ਵਾਰ ਜਿਹੜਾ ਕਾਫੀ ਜ਼ਿਆਦਾ ਆਪਾਂ ਸਕਦੇ ਘਾਟਾ ਹੀ ਪੈ ਰਿਹਾ। ਘਾਟਾ ਕਿਵੇਂ ਪੈ ਰਿਹਾ ਕਿ ਜਾਂ ਤਾਂ ਸੁੱਕੇ ਵੱਤਰ ਖੁਸ਼ਕ ਵੱਤਰ 'ਚ ਕਿਸਾਨ ਵੀਰਾਂ ਨੂੰ ਕਣਕਾਂ ਬੀਜਣੀਆਂ ਪੈ ਰਹੀਆਂ, ਜਾਂ ਫਿਰ ਜ਼ਿਆਦਾ ਹੀ ਗਿੱਲ ਆ ਅਤੇ ਵ ਜਿਹੜੀ ਜ਼ਮੀਨ ਵੱਤਰ ਹੀ ਨਹੀਂ ਆ ਰਹੀ ਅਤੇ ਕਣਕਾਂ ਜਿਹੜੀਆਂ ਕਾਫੀ ਜ਼ਿਆਦਾ ਉਹਨਾਂ ਦੀਆਂ ਲੇਟ ਹੋ ਚੁੱਕੀਆਂ। ਹੁਣ ਵੀ ਆਪਾਂ ਨੂੰ ਕਿਸਾਨ ਵੀਰ ਮੈਸੇਜ ਕਰਕੇ ਪੁੱਛ ਰਿਹਾ ਵੀ ਪੰਦਰਾਂ ਤਰੀਕ ਨੂੰ ਕਿਹੜੀ ਵਰਾਇਟੀ ਕਣਕ ਦੀ ਲਾਈਏ, ਵੀਹ ਤਰੀਕ ਨੂੰ ਕਿਹੜੀ ਬਿ ਬਿਜਾਈ ਕਰੀਏ। ਕਈ ਵੀਰਾਂ ਦੀ ਤਾਂ ਕਣਕ ਜਿਹੜੀ ਦਸੰਬਰ ਦੇ ਵਿੱਚ ਵੀ ਜਾ ਪਈ ਆ, ਕਿਉਂਕਿ ਝੋਨੇ ਵੀ ਲੇਟ ਵੱਢੇ ਗਏ ਆ ਅਤੇ ਮੰਡੀਆਂ ਜਿਹੜੇ ਝੋਨੇ ਵੀ ਲੇਟ ਤੁੱਲੇ ਦੇ ਦੋ ਤਰਫਾ ਜਿਹਾ ਕੰਮ ਹੋ ਗਿਆ। ਕਈ ਸੋਚਦੇ ਰਹਿ ਗਏ ਕਿ ਰੌਣੀ ਕਰੀਏ ਜਾਂ ਨਾ ਕਰੀਏ, ਇਹਦੇ ਚੱਕਰ ਦੇ ਵਿੱਚ ਹੀ ਕ ਜਿਹੜੀਆਂ ਕਣਕਾਂ ਲੇਟ ਹੋ ਗਈਆਂ ਅਤੇ ਵੱਤਰ ਖੁਸ਼ਕ ਹੋਣ ਕਰਕੇ। ਦੂਜੇ ਨੰਬਰ 'ਤੇ ਜਿਹੜਾ ਸੁਪਰ ਸੀਡਰ ਹੈ, ਉਹਨੇ ਵੀ ਕਾਫੀ ਜ਼ਿਆਦਾ ਕਿਸਾਨ ਵੀਰਾਂ ਨੂੰ ਬੜਾ ਜ਼ਿਆਦਾ ਧੋਖਾ ਦਿੱਤਾ ਹੈ। ਉੱਥੇ ਵੀ ਜਿਹੜੀਆਂ ਕਣਕਾਂ ਬਹੁਤ ਘੱਟ ਉੱਗ ਰਹੀਆਂ। ਅਤੇ ਇਸ ਸਾਲ ਜੇਕਰ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਜਿਹੜਾ ਕਿਸਾਨ ਵੀਰਾਂ ਨੂੰ ਜਿਹੜੀ ਲੁੱਟ ਹੋਈ ਆ, ਆੜ੍ਹਤੀਆਂ ਵੱਲੋਂ ਆਪਾਂ ਕਹਿ ਸਕਦੇ ਹਾਂ, ਸਰਕਾਰਾਂ ਵੱਲੋਂ ਕਹਿ ਸਕਦੇ ਹਾਂ, ਜਾਂ ਫਿਰ ਜਿਹੜੇ ਝੋਨੇ ਘੱਟ ਨਿਕਲੇ ਉਹਦੇ ਵੱਲੋਂ। ਅਜੇ ਜਿਹੜੀ ਕਾਟ ਲੱਗਣੀ, ਕਾਟ ਲੱਗ ਰਹੀ ਆ ਜਾਂ ਫਿਰ ਆਉਣ ਵਾਲੇ ਦਿਨਾਂ ਜਾਂ ਤੇ ਲੱਗਣੀ, ਉਹ ਵੀ ਕਾਫੀ ਜ਼ਿਆਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਇਸ ਸਾਲ ਜਿਹੜੀ ਕਾਫੀ ਜ਼ਿਆਦਾ ਦਿੱਕਤ ਆਉਣ ਵਾਲੀ ਕਿਸਾਨ ਵੀਰਾਂ ਨੂੰ। ਤਾਂ ਇੱਥੇ ਕਿਸਾਨ ਵੀਰ ਇੱਕ ਗੱਲ ਹੈ ਜਿਹੜੇ ਕਿਸਾਨ ਵੀਰ ਵਾਰ-ਵਾਰ ਪੁੱਛ ਰਿਹਾ ਕਿਹੜੀ ਵੈਰਾਈਟੀ ਕਦੋਂ ਲਾਈਏ। ਕਿਸਾਨ ਵੀਰੋ, ਵੀਹ ਨਵੰਬਰ ਪੱਚੀ ਨਵੰਬਰ ਤੱਕ ਆਪਾਂ ਜਿਹੜੀਆਂ ਜਿਵੇਂ ਕੋਈ ਵੀ ਅਗੇਤੀਆਂ ਬਿਜਾਈਆਂ ਵਾਲੀਆਂ ਕਿਸਮਾਂ ਇਹਨਾਂ 'ਚੋਂ ਲਾ ਸਕਦੇ ਹਾਂ। ਵੀਹ ਕੁ ਨਵੰਬਰ ਤੱਕ ਆਪਾਂ ਕੋਈ ਵੀ ਬਿਜਾਈ ਕਰ ਸਕਦੇ ਹਾਂ। ਪਰ ਇੱਥੇ ਇਹ ਨਹੀਂ ਹੁੰਦਾ ਬਈ ਆਪਣੀ ਜੇਕਰ ਇਹ ਜਿਹੜੀਆਂ ਵੈਰਾਈਟੀਆਂ ਹੈ ਆਪਾਂ ਨਵੰਬਰ ਦੇ ਵਿੱਚ ਬੀਜਾਂਗੇ ਤਾਂ ਫਿਰ ਜ਼ਿਆਦਾ ਝਾੜ ਜਾਂਦੀਆਂ, ਜਾਂ ਫਿਰ ਆਪਾਂ ਲੇਟ ਬੀਜਾਂਗੇ ਤਾਂ ਲੇਟ ਝਾੜ ਨਹੀਂ ਆਪਾਂ ਨੂੰ ਮਿਲਦਾ। ਤਾਂ ਲੇਟ ਕਿਸਾਨ ਵੀਰੋ ਹੱਦ ਤੋਂ ਵੱਧ ਨਹੀਂ ਆਪਾਂ ਨੂੰ ਲੇਟ ਹੋਣਾ ਚਾਹੀਦਾ। ਲ ਲਗਭਗ ਵੀਹ ਕੁ ਨਵੰਬਰ ਤੱਕ ਤਾਂ ਆਪਾਂ ਆਸਾਨੀ ਦੇ ਨਾਲ ਜਿਹੜੀ ਮਰਜ਼ੀ ਵੈਰਾਈਟੀ ਖੇਤ ਦੇ ਵਿੱਚ ਲਾ ਸਕਦੇ ਹਾਂ, ਉਹ ਚੰਗਾ ਝਾੜ ਹੀ ਦਊਗੀ। ਉਸ ਤੋਂ ਬਾਅਦ ਵੀ ਕਈ ਕਿਸਾਨ ਵੀਰ ਡਰ ਜਾਂਦੇ ਬਈ ਪਤਾ ਨਹੀਂ ਜੇਕਰ ਅਸੀਂ ਪੱਚੀ ਨੂੰ ਲਾਤੀ ਵੈਰਾਈਟੀ ਜਾਂ ਛੱਬੀ ਨੂੰ ਲਾਤੀ ਜਾਂ ਤੀਹ ਨਵੰਬਰ 'ਤੇ ਲਾਤੀ ਤਾਂ ਸਾਡਾ ਪਤਾ ਨਹੀਂ ਕਿੰਨਾ ਕੁ ਝਾੜ ਘੱਟ ਜੂਗਾ। ਤਾਂ ਕਿਸਾਨ ਵੀਰੋ, ਬਹੁਤਾ ਕੋਈ ਝਾੜ ਦੇ ਵਿੱਚ ਫਰਕ ਨਹੀਂ ਪੈਂਦਾ। ਜੇਕਰ ਆਪਣੀ ਵੀਹ ਨਵੰਬਰ ਦੀ ਲੱਗੀ ਵੈਰਾਈਟੀ ਆ ਅਤੇ ਉਹ ਉਹਦੀ ਥਾਂ 'ਤੇ ਆਪਾਂ ਨੂੰ ਲੇਟ ਹੋ ਜਾਂਦੇ ਕਿਸੇ ਕਾਰਨ, ਅਤੇ ਉਹ ਵੈਰਾਈਟੀ ਆਪਾਂ ਨੂੰ ਪੱਚੀ ਨਵੰਬਰ ਨੂੰ ਲਾਉਣੀ ਪੈਂਦੀ ਹੈ ਜਾਂ ਤੀਹ ਨਵੰਬਰ ਨੂੰ ਲਾਉਣੀ ਪੈਂਦੀ ਆ। ਤਾਂ ਉੱਥੇ ਕਿਸਾਨ ਵੀਰੋ ਕੋਈ ਕੁਆਂਟਲ ਅੱਧਾ ਕੁਆਂਟਲ ਦਾ ਫਰਕ ਪਊਗਾ, ਇਹ ਬਹੁਤਾ ਨਹੀਂ ਕਿ ਆਪਣਾ ਕੋਈ ਜੇਕਰ ਆਪਾਂ ਅਗੇਤੀ ਲਾਉਣੇ ਤਾਂ ਆਪਣਾ ਪੱਚੀ ਕੁਆਂਟਲ ਝਾੜ ਆ ਜਾਊਗਾ, ਅਤੇ ਜੇਕਰ ਆਪਾਂ ਲੇਟ ਲਾਵਾਂ ਤੀਹ ਨਵੰਬਰ ਨੂੰ ਲਾਵਾਂਗੇ ਜਾ ਕੇ ਅਤੇ ਆਪਣਾ ਪੰਦਰਾਂ ਕੁਆਂਟਲ ਆ ਜਾਊਗਾ। ਇੰਨਾ ਫਰਕ ਨਹੀਂ ਕਿਸਾਨ ਵੀਰੋ ਪੈਂਦਾ ਹੁੰਦਾ, ਐਡੀ ਟੈਨਸ਼ਨ ਨਹੀਂ ਲਈ ਦੀ ਹੁੰਦੀ। ਵੱਧ ਤੋਂ ਵੱਧ ਜੇਕਰ ਆਪਣੀ ਦਸ ਦਿਨ ਵੈਰਾਈਟੀ ਲੇਟ ਹੁੰਦੀ ਆ ਤਾਂ ਉੱਥੇ ਜਿਹੜਾ ਕੋਈ ਪੰਜਾਹ ਕਿਲੋ ਕੁਆਂਟਲ ਦਾ ਫਰਕ ਪੈਂਦਾ, ਕੋਈ ਉੱਨੀ ਇੱਕੀ ਦਾ ਹੀ ਫਰਕ ਪੈਂਦਾ ਹੁੰਦਾ। ਕਣਕ ਦੇ ਵਿੱਚ ਬਹੁਤਾ ਜ਼ਿਆਦਾ ਝਾੜ ਦਾ ਫਰਕ ਨਹੀਂ ਪੈਂਦਾ, ਕਿਉਂਕਿ ਕਣਕ ਦੀ ਜਿਹੜੀ ਵੈਰਾਈਟੀ ਆ, ਬਸ ਆਪਾਂ ਕੁੰਡੀਆਂ ਦੀ ਗੱਲ ਕਰੀਏ, ਇੱਕ ਅੱਧੀ ਕੁੰਡੀ ਦਾ ਹੀ ਫਰਕ ਪੈਂਦਾ, ਇੱਕ ਦੋ ਦਾਣਿਆਂ ਦਾ, ਉਹਦੇ ਨਾਲ ਆਪਣਾ ਵੱਧ ਤੋਂ ਵੱਧ ਕੁਆਂਟਲ ਕੁ ਤੱਕ ਜਿਹੜਾ ਵਜਨ ਘੱਟ ਸਕਦਾ ਹੈ। ਅਤੇ ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਣਾ ਝਾੜ ਘੱਟ ਹੀ ਆਵੇ, ਕਈ ਵਾਰ ਲੇਟ ਦਾ ਝਾੜ ਜਿਹੜਾ ਆਪਣਾ ਚੰਗਾ ਵੀ ਦੇਖਣ ਨੂੰ ਮਿਲ ਜਾਂਦਾ। ਤਾਂ ਇਹਦੀ ਜ਼ਿਆਦਾ ਟੈਨਸ਼ਨ ਨਾ ਕਰਿਆ ਕਰੋ, ਦੋ ਚਾਰ ਦਿਨ ਦਾ ਅੱਗਾ ਪਿੱਛਾ ਹੋ ਹੀ ਜਾਂਦਾ। ਤਾਂ ਇੱਥੇ ਤੁਸੀਂ ਆਰਾਮ ਦੇ ਨਾਲ ਜਿਹੜੀ ਵੀਹ ਪੱਚੀ ਨਵੰਬਰ ਤੱਕ ਜਿਹੜੀ ਆਰਾਮ ਨਾਲ ਬਿਜਾਈ ਕਰ ਸਕਦੇ ਅਗੇਤੀਆਂ ਵੈਰਾਈਟੀਆਂ 'ਚੋਂ ਵੀ, ਚਾਹੇ ਤੁਸੀਂ ਦੋ ਸੌ ਬਹੱਤਰ ਦੀ ਕਰਨੀ ਆ, ਚਾਹੇ ਤੀਹ ਛਿਆਸੀ ਦੀ ਕਰਨੀ ਆ, ਸੱਤ ਸੌ ਪੱਚੀ ਦੀ ਕਰਨੀ ਆ ਜਾਂ ਅੱਠ ਸੌ ਛੱਬੀ ਦੀ ਕਰਨੀ ਆ। ਅਤੇ ਜੇਕਰ ਦਸੰਬਰ ਦੇ ਵਿੱਚ ਆਪਾਂ ਕਰਨੀ ਤਾਂ ਫਿਰ ਆਪਾਂ ਵੈਰਾਈਟੀਆਂ ਜੀ ਲੇਟ ਦੀ ਸੋਚ ਸਕਦੇ ਹਾਂ, ਜਿਵੇਂ ਸੱਤ ਸੌ ਇਕਹੱਤਰ ਆ ਜਾਂਦੀ ਆ, ਪੰਜ ਸੌ ਪੰਜਾਹ ਆ ਜਾਂਦੀ ਆ, ਤਿੰਨ ਸੌ ਆਪਾਂ ਦੂਜੀ ਕਹੀਏ ਅਠਾਈ ਇਕਵੰਜਾ ਆ ਜਾਂਦੀ, ਹਾਲਾਂਕਿ ਉਹਨੂੰ ਜਿਹੜੀ ਪੀਲੀ ਕੁੰਗੀ ਦਾ ਅਟੈਕ ਜ਼ਿਆਦਾ ਦੇਖਣ ਨੂੰ ਮਿਲਦਾ। ਤਾਂ ਇਹਨਾਂ ਵੈਰਾਈਟੀਆਂ ਦਾ ਆਪਾਂ ਚੋਣ ਕਰ ਸਕਦੇ ਹਾਂ। ਤਾਂ ਹੁਣ ਆਪਾਂ ਇੱਥੇ ਗੱਲ ਕਰਦੇ ਹਾਂ ਜਿਹੜੀ ਮੇਨ ਕਿ ਜਿਹੜੀ ਅੱਠ ਸੌ ਰੁਪਈਆ ਬੋਨਸ ਦੀ ਗੱਲ, ਤੇ ਉਹ ਕਿਸਾਨ ਵੀਰੋ ਜਿਹੜਾ ਇਹ ਪੰਜਾਬ ਦੇ ਕਿਸਾਨਾਂ ਨੂੰ ਅੱਠ ਸੌ ਰੁਪਈਆ ਬੋਨਸ ਨਹੀਂ ਮਿਲਣ ਜਾ ਰਿਹਾ, ਹਾਲਾਂਕਿ ਬੋਨਸ ਜ਼ਰੂਰ ਮਿਲਣ ਜਾ ਰਿਹਾ, ਪਰ ਇਹ ਉੜੀਸਾ ਦੇ ਜਿਹੜੇ ਕਿਸਾਨ ਵੀਰ ਨਾ, ਉਹਨਾਂ ਨੂੰ ਜਿਵੇਂ ਤੇਈ ਸੌ ਆਪਣਾ ਰੇਟ ਹੈ ਝੋਨੇ ਦਾ, ਅਤੇ ਉਹਦੇ ਉੱਪਰ ਉਹ ਉੱਥੇ ਤੇਈ ਸੌ ਰੁਪਈਆ ਐਮ ਐਸ ਪੀ ਅਤੇ ਉਹਦੇ ਉੱਪਰ ਹੀ ਜਿਹੜਾ ਕਿਸਾਨ ਵੀਰਾਂ ਨੂੰ ਅੱਠ ਸੌ ਰੁਪਈਆ ਬੋਨਸ ਜਿਹੜੀ ਉੱਥੋਂ ਦੀ ਉੜੀਸਾ ਦੀ ਸਰਕਾਰ ਦੇਣ ਜਾ ਰਹੀ, ਕਿਉਂਕਿ ਉਹਨਾਂ ਇਲੈਕਸ਼ਨ ਦੇ ਵਿੱਚ ਵਾਅਦਾ ਕੀਤਾ ਸੀ ਕਿਸਾਨਾਂ ਨੂੰ। ਨੌ ਸਾਲ ਪਹਿਲਾਂ ਜਿਹੜਾ ਉਹਨਾਂ ਦੇ ਕੋਈ ਪਹਿਲੇ ਸਰਕਾਰ ਦਾ ਜਿਹੜਾ ਉੱਥੇ ਮੁੱਖ ਮੰਤਰੀ, ਉਹਨੇ ਸੌ ਰੁਪਈਆ ਬੋਨਸ ਦੇਣ ਦਾ ਵਾਅਦਾ ਕੀਤਾ, ਪਰ ਉਹਨੇ ਦੋ ਸੌ ਰੁਪਈਆ ਬੋਨਸ ਨਹੀਂ ਸੀ ਦਿੱਤਾ। ਉਸ ਤੋਂ ਬਾਅਦ ਹੁਣ ਜਿਹੜੀ ਉੱਥੇ ਇਸ ਟਾਈਮ 'ਤੇ ਬੀ ਜੇ ਪੀ ਦੀ ਸਰਕਾਰ ਆ, ਅਤੇ ਹੁਣ ਜਿਹੜਾ ਅੱਠ ਦਸੰਬਰ ਨੂੰ ਜਿਹੜਾ ਐਮ ਐਸ ਪੀ ਜਿਵੇਂ ਆਪਣੇ ਤਿੰਨ ਸੌ ਵੀਹ ਰੁਪਏ ਹੈ, ਇਹਦੇ ਤੇਈ ਸੌ ਵੀਹ ਰੁਪਏ ਆ, ਅਤੇ ਇਹਦੇ ਉੱਪਰ ਹੀ ਜਿਵੇਂ ਐਮ ਐਸ ਪੀ ਦੇ ਉੱਪਰ ਹੀ ਅੱਠ ਸੌ ਰੁਪਈਆ ਜਿਹੜਾ ਉੱਥੋਂ ਦੇ ਉੜੀਸਾ ਦੇ ਕਿਸਾਨਾਂ ਨੂੰ ਜਿਹੜਾ ਸਰਕਾਰ ਹੈ ਅੱਠ ਸੌ ਰੁਪਈਆ ਬੋਨਸ ਅੱਠ ਦਸੰਬਰ ਨੂੰ ਦੇਣ ਜਾ ਰਹੀ ਆ। ਉੱਥੇ ਜੇਕਰ ਕਿਸਾਨ ਵੀਰੋ ਸਕੀਮਾਂ ਦੀ ਗੱਲ ਕਰੀਏ, ਪੰਜਾਬ ਵਾਂਗੂ ਨਹੀਂ ਕਿ ਪੰਜਾਬ ਵਾਂਗੂ ਕੋਈ ਸਕੀਮ ਨਹੀਂ ਉੱਥੇ ਲਾਗੂ ਹੁੰਦੀ, ਸਿਰਫ ਪੰਜਾਬ ਹੀ ਹੈਗਾ ਇੱਥੇ ਜਿੱਥੇ ਕਣਕ ਜਾਂ ਆਪਾਂ ਕਹਿ ਦਈਏ ਦੋ ਰੁਪਈਏ ਕਣਕ ਮਿਲਦੀ ਜਾਂ ਫਿਰ ਪੈਨਸ਼ਨ ਸਕੀਮ, ਇਹੋ ਇਹੋ ਜਿਹੀ ਸਕੀਮ ਤੋਂ ਵੱਧ ਕੋਈ ਸਰਕਾਰ ਸਕੀਮ ਨਹੀਂ ਦਿੰਦੀ। ਪਰ ਉੱਥੇ ਕਿਸਾਨ ਵੀਰ ਜੇਕਰ ਗੱਲ ਕਰੀਏ, ਉੱਥੇ ਇੱਕ ਚਾਰ ਹਜ਼ਾਰ ਰੁਪਏ ਵਾਲੀ ਸਕੀਮ ਚੱਲ ਰਹੀ ਹੈ, ਜਿਹੜਾ ਬੀਜ ਖਾਦ ਵਾਸਤੇ ਵੀ ਕਿਸਾਨਾਂ ਨੂੰ ਜਿਹੜਾ ਦਿੱਤਾ ਜਾਂਦਾ। ਉਹਦੇ ਨਾਲ ਨਾਲ ਜਿਹੜੀ ਛੇ ਹਜ਼ਾਰ ਰੁਪਈਆ ਆਪਣੀ ਜਿਹੜੀ ਮੋਦੀ ਵਾਲੀ ਸਕੀਮ ਉਹ ਵੀ ਚੱਲ ਰਹੀ ਹੈ, ਯਾਨੀ ਕਿ ਦਸ ਹਜ਼ਾਰ ਰੁਪਈਆ ਸਾਲਾਨਾ ਉੱਥੇ ਕਿਸਾਨ ਵੀਰਾਂ ਨੂੰ ਦਿੱਤਾ ਜਾਂਦਾ। ਉੱਥੇ ਜਿਹੜੇ ਕਿਸਾਨ ਵੀਰਾਂ ਦੇ ਬੱਚੇ, ਉਹਨਾਂ ਵਾਸਤੇ ਵਜ਼ੀਫੇ ਦਾ ਵੀ ਜਿਹੜਾ ਸਰਕਾਰ ਸੋਚ ਰਹੀ ਹੈ ਤੇ ਉਹਦੇ ਬਾਰੇ ਵੀ ਜਿਹੜੀ ਅੱਗੇ ਗੱਲਬਾਤ ਚੱਲ ਰਹੀ ਤੇ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਕਿ ਉੱਥੇ ਜਿਹੜੇ ਕਿਸਾਨਾਂ ਦੇ ਆਪਣੇ ਕੁੜੀਆਂ ਮੁੰਡੇ ਉਹਨਾਂ ਦੇ ਜਿਹੜੇ ਆਪਾਂ ਕਹੀਏ ਨੌਕਰੀ ਪੇਸ਼ਾ ਨਹੀਂ ਉਹਨਾਂ ਨੂੰ ਨੌਕਰੀ ਵਗੈਰਾ ਮਿਲਦੀ ਤੇ ਉੱਥੇ ਜਿਹੜੀ ਉਹਨਾਂ ਨੂੰ ਵਜ਼ੀਫਾ ਦੇਣ ਦੀ ਵੀ ਜਿਹੜੀ ਦੋ ਲੱਖ ਰੁਪਏ ਤੱਕ ਦਾ ਵਜ਼ੀਫਾ ਦੇਣ ਦੀ ਜਿਹੜੀ ਗੱਲ ਚੱਲ ਰਹੀ ਆ। ਤੇ ਉੱਥੇ ਕਾਫੀ ਜ਼ਿਆਦੀਆਂ ਜਿਹੜੀਆਂ ਸਕੀਮਾਂ ਆਪਾਂ ਕਹਿ ਸਕਦੇ ਹਾਂ, ਦਸ ਹਜ਼ਾਰ ਇੱਕ ਮਿਲ ਰਿਹਾ ਵਜ਼ੀਫਾ ਜੇਕਰ ਉਹਨਾਂ ਦਾ ਸਟਾਰਟ ਹੋ ਜਾਂਦਾ ਤੇ ਆਹ ਜਿਹੜਾ ਅੱਠ ਸੌ ਰੁਪਈਆ ਬੋਨਸ ਜਿਹੜਾ ਵੱਖਰਾ। ਤੇ ਆਪਣੇ ਹੁਣ ਕਾਫੀ ਲੰਮਾ ਸਮਾਂ ਹੋ ਗਿਆ ਕਿ ਨਾ ਕਣਕ ਤੇ ਨਾ ਝੋਨੇ ਦੇ ਉੱਪਰ ਕੋਈ ਬੋਨਸ ਨਹੀਂ ਮਿਲਦਾ। ਜਿਹੜਾ ਸੈਂਟਰ ਸਰਕਾਰ ਸੌ ਡੇਢ ਸੌ ਰੁਪਈਆ ਵਧਾ ਦਿੰਦੀ, ਉਹੀ ਆਪਾਂ ਨੂੰ ਕਿਸਾਨਾਂ ਨੂੰ ਮਿਲਦਾ। ਤੇ ਪਹਿਲਾਂ ਇੱਕ ਦੋ ਵਾਰ ਸ਼ਾਇਦ ਉਦੋਂ ਅਕਾਲੀਆਂ ਦੀ ਜਾਂ ਫਿਰ ਕਾਂਗਰਸ ਦੀ ਸਰਕਾਰ ਸੀ, ਉਦੋਂ ਇੱਕ ਇੱਕ ਦੋ ਵਾਰਾਂ ਜਿਹੜਾ ਆਪਾਂ ਨੂੰ ਸੌ ਦੋ ਸੌ ਰੁਪਈਆ ਤੱਕ ਜਿਹੜਾ ਬੋਨਸ ਦੋ ਕੁ ਸਾਲ ਤੱਕ ਮਿਲਿਆ ਸੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ, ਹੁਣ ਤੱਕ ਕੋਈ ਵੀ ਜਿਹੜੀ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਕਣਕ ਜਾਂ ਝੋਨੇ ਦੇ ਉੱਪਰ ਕੋਈ ਬੋਨਸ ਨਹੀਂ ਦਿੱਤਾ। ਹਾਲਾਂਕਿ ਬਾਹਰ ਦੀਆਂ ਜਿਹੜੀਆਂ ਸਟੇਟਾਂ ਦੇ ਵਿੱਚ ਜਿਵੇਂ ਹਰਿਆਣਾ ਜਾਂ ਫਿਰ ਦੂਜੀਆਂ ਐਮ ਪੀ, ਉੜੀਸਾ, ਇਹਨਾਂ ਦੀਆਂ ਜਿਹੜੀਆਂ ਸਰਕਾਰਾਂ ਕਿਸਾਨਾਂ ਨੂੰ ਜਿਹੜਾ ਕਣਕ ਝੋਨੇ ਦੇ ਉੱਪਰ ਬੋਨਸ ਵਗੈਰਾ ਵੀ ਦਿੰਦੀਆਂ। ਤਾਂ ਇਹ ਕਿਸਾਨ ਵੀਰੋ ਜਿਹੜੀ ਅੱਠ ਸੌ ਰੁਪਏ ਬੋਨਸ ਦੀ ਇਹ ਪੰਜਾਬ ਦੇ ਵਿੱਚ ਨਹੀਂ, ਇਹ ਉੜੀਸਾ ਦੇ ਵਿੱਚ ਮਿਲਣ ਜਾ ਰਿਹਾ ਅੱਠ ਦਸੰਬਰ ਨੂੰ, ਜਿਹੜਾ ਇਹਨੂੰ ਜਿਹੜੀ ਰਕਮ ਜਿਹੜੀ ਸਿੱਧੀ ਕਿਸਾਨ ਵੀਰਾਂ ਦੇ ਖਾਤਿਆਂ 'ਚ ਪਾਈ ਜਾਣੀ ਆ। ਸੋ ਵੀਡੀਓ ਚੰਗੀ ਲੱਗੇ ਭਰਾਵਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।